ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚਿਆਂ ਨੂੰ ਪੜ੍ਹਨਾ ਨਹੀਂ ਆਉਂਦਾ। Who is responsible? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ? She is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਉਂਦਾ, ਮੈਥ ਨਹੀਂ ਆਉਂਦਾ। ਦੋ ਸੌ ਦਿਨ ਆਣਾ ਆਪਾਂ, ਦੋ ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ, ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਆਪਾਂ? This is not the way. Done B P O ਨੂੰ ਵੀ ਕਰੋ ਸਸਪੈਂਡ। ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ। ਸਰ, ਕੀ ਹਾਲ ਚਾਲ ਹੈ ਤੁਹਾਡਾ? ਕੀ ਸ਼ੁਭ ਨਾਮ ਤੁਹਾਡਾ?
ਅਜੀਤ ਸਿੰਘ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ?
ਸਰ, ਦੋ ਹਜ਼ਾਰ ਅੱਠ ਤੋਂ ਆਈ।
ਕੀ ਪੜ੍ਹਾਉਂਦੇ ਹੋ ਤੁਸੀਂ?
Sir, ਪ੍ਰਾਇਮਰੀ।
Primary teacher ਹੋ? ਬੈਠੋ ਬੱਚੋ। ਤੁਹਾਡੇ ਤਾਂ ਕਲਾਸਰੂਮ 'ਚ ਏਸੀ ਲੱਗਾ, ਵਾਹ। ਹੈ ਗੁੜੀਆ, ਤੁਸੀਂ ਐਜ਼
ਟੀਚਰ ਆ ਇਹਨਾਂ ਦੀ।
ਨਹੀਂ, ਤੁਸੀਂ ਮਹਿਕਮੇ ਵੱਲੋਂ, you are teacher ਜਾਂ
ਸਾਹਮਣੇ ਬਣਾਇਆ ਸੀ ਮੈਨੂੰ।
ਸਰ, ਇਹ ਕਿਹਨਾਂ ਵੱਲੋਂ ਨੇ?
ਸਰ, ਪੀਟੀਏ ਦੇ ਕੋਲ ਰੱਖਿਆ ਜੀ।
ਹਾਂ।
ਸਾਡੇ ਕੋਲ ਟੀਚਰ ਦੀ ਘਾਟ ਆ ਜੀ।
ਚਲੋ ਕੋਈ ਗੱਲ ਨੀ, ਵਧੀਆ ਗੱਲ ਹੈ ਤਾਂ ਕੋਈ ਤੇ ਕਿ ਕੁੱਲ ਸਟਾਫ ਕਿੰਨਾ ਪੋਸਟਡ ਇੱਥੇ?
ਉਹਦੇ ਕਰਕੇ ਫਿਰ ਛੇ ਈਟੀਟੀ ਪੋਸਟ ਆਈ।
ਹੂੰ।
ਵੈਸੇ ਉਹਦੇ ਵਿੱਚੋਂ ਤਿੰਨ ਚੱਲ ਰਹੇ ਨੇ, ਤਿੰਨ ਖਾਲੀ ਨੇ ਸਰ।
ਕਿੱਥੇ ਨੇ? There there are six post.
ਹਾਂਜੀ।
ਤਿੰਨ ਇੱਥੇ ਪੋਸਟਡ ਨੇ।
ਹਾਂਜੀ।
ਬੱਚੇ ਕਿੰਨੇ ਨੇ ਤੁਹਾਡੇ ਕੋਲ?
ਸਰ, ਦੋ ਸੌ ਅਠਾਨਵੇਂ।
ਦੋ ਸੌ ਅਠਾਨਵੇਂ?
ਹਾਂਜੀ।
ਠੀਕ ਹੈ। ਤੇ ਇਕੱਲੀ ਹੀ ਗੁੜੀਆ ਜਾਂ ਹੋਰ ਵੀ ਬੱਚੇ?
ਨਹੀਂ ਕੋਈ।
ਬੱਚਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਮਨ।
ਸੁਮਨ, ਸ਼ਾਬਾਸ਼ ਗੁੜੀਆ।
Thank.
ਕਿਹੜੀ ਕਲਾਸ ਹੈ?
ਇਹ ਪੰਜਵੀਂ ਕਲਾਸ।
ਸੁਮਨ, ਲੈ ਲਈਏ ਟੈਸਟ ਸਾਰੇ? ਪੜ੍ਹ ਬੱਚੇ ਪੜ੍ਹ ਪਾਉਣਗੇ?
ਜੀ ਹਾਂਜੀ, ਪੜ੍ਹ ਤਾਂ ਲੈਣਗੇ, ਪਰ ਥੋੜਾ ਜਿਹਾ ਔਖਾ ਹੈ ਇਹਨਾਂ ਦਾ ਹਾਲੇ।
ਕਿਉਂ?
ਵਿੱਚ ਮੈਂ ਕਿਉਂਕਿ ਹਾਲੇ ਥੋੜੇ ਟਾਈਮ ਤੇ ਪੜ੍ਹਾ ਰਹੀ ਹਾਂ ਨਾ, ਇਹਨਾਂ ਦਾ ਟੀਚਰ ਪਹਿਲਾਂ ਹੈ ਨਹੀਂ ਸੀਗਾ।
ਸਰ, ਡਾਕਟਰ ਸਰ, ਉਹ ਤੋਂ ਬਾਅਦ
ਕਿੱਥੇ ਕੇ ਟ੍ਰਾਂਸਫਰ ਕਰਾ ਕੇ?
ਉਹ ਸਰ
ਜਿੱਥੇ ਬੱਚੇ ਨਹੀਂ ਜਿੱਥੇ ਬੱਚੇ ਨਹੀਂ ਹੋਣਗੇ। ਇੱਥੇ ਦੋ ਮੈਡਮਾਂ ਬੈਠੀਆਂ ਸੀ, ਕਿੱਥੇ ਗਈਆਂ? ਤੁਸੀਂ ਏਸੀ ਤਾਂ ਸਾਰੇ ਕਲਾਸਰੂਮ ਚ ਲਾਏ ਹੋਏ ਆ।
ਹਾਂਜੀ ਸਰ।
ਜੀ ਹੋ ਚੁੱਕੀ ਹੈ।
ਅੱਛਾ, ਤੁਸੀਂ ਕੀ ਕਰਦੇ ਹੋ ਮੈਮ?
ਸਰ, ਫਸਟ ਕਲਾਸ ਦੇ ਇੰਚਾਰਜ।
ਤੁਸੀਂ ਮੈਮ?
ਸਰ, ਸਪੈਸ਼ਲ ਬੱਚੇ ਆਈ ਤੇ।
ਕਿੰਨੇ ਬੱਚੇ ਤੁਹਾਡੇ ਕੋਲ ਆਈਆਈਟੀ ਚ?
ਸਰ, ਆਰਾਂ ਦੇ ਵਿੱਚ ਗਿਆਰਾਂ ਬੱਚੇ ਨੇ।
ਤੁਹਾਡਾ ਨਾਮ ਮੈਮ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬੈਠੋ ਬੱਚੋ, ਬੈਠੋ। ਮੈਮ, ਕੀ ਪੜ੍ਹਾ ਰਹੇ ਹੋ ਬੱਚਿਆਂ ਨੂੰ?
ਮੇਰੀ ਕਲਾਸ ਦੀ ਮੈਂ ਥੋੜੇ ਟਾਈਮ ਲਈ ਸੀ, ਮੇਰੇ ਕੋਲ ਪ੍ਰੀ ਪ੍ਰਾਇਮਰੀ ਹੈ।
ਚਲੋ ਫਿਰ ਵੀ ਹੁਣ ਕੀ ਪੜ੍ਹਾ ਰਹੇ ਹੋ?
ਛੇਵਾਂ ਪਾਠ ਕਰ ਪੜ੍ਹਾ ਰਹੇ ਸੀਗੇ।
ਹਾਂ, ਤੇ ਕਿਹਦੀ ਕਲਾਸ ਹੈ?
ਇਹ ਟੀਚਰ ਡੈਪੂਟੇਸ਼ਨ ਤੇ ਹੈ।
ਕਿੱਥੇ ਡੈਪੂਟੇਸ਼ਨ ਤੇ?
ਛੇ ਨੰਬਰ ਸਕੂਲ।
ਉਹ ਕਿੱਥੇ ਤਿੰਨ ਨੰਬਰ ਸਕੂਲ? ਉੱਥੇ ਕੀ ਬੱਚੇ ਘੱਟ ਹੈ ਉਸ ਕਰਕੇ?
ਇਹ ਤਾਂ ਪਤਾ ਨਹੀਂ ਤੋਂ ਕੀ ਸੀ।
ਹਾਂ। ਕਿੰਨੇ ਬੱਚੇ ਤਿੰਨ ਨੰਬਰ ਸਕੂਲ 'ਚ?
ਉਹ ਤੇ ਪਤਾ ਨਹੀਂ ਕੁਛ ਉਹਨੂੰ।
ਬੇਟਾ, ਸੋਲਵ ਕਰ ਲਓਗੇ? ਹਾਂ, ਆਜੋ ਲਿਖਿਆ ਹੋਇਆ।
ਹਾਂ, ਕਿਹਨੂੰ ਕਿਹਨੂੰ ਸੋਲਵ ਕਰਨਾ ਆਉਂਦਾ ਹੈ?
ਚਲੋ ਜਿਹਨੂੰ ਸਵਾਲ ਆਉਂਦਾ ਸੌ ਸਾਲ।
ਤੁਹਾਡੀ ਕਲਾਸ ਦਾ ਹੀ ਹੈ ਨਾ ਇਹ? ਹਾਂ ਹਾਂ, ਪਰ ਤੂੰ ਕਰ। ਕੌਣ ਕੌਣ ਪਹਿਲਾਂ ਹੱਥ ਨਹੀਂ, ਇਦਾਂ ਨਹੀਂ, ਪਹਿਲਾਂ ਹੱਥ ਖੜਾ ਕਰਕੇ ਦੱਸੋ ਕੌਣ ਕੌਣ ਕਰ ਸਕਦਾ। ਹੋਰ ਉੱਚੀ ਐਦਾਂ, ਇੱਕ, ਦੋ, ਹੋਰ ਸਿਰਫ ਦੋ ਬੱਚੇ। ਹਾਂ, ਸਿਰਫ ਦੋ ਨੂੰ, ਬਾਕੀਆਂ ਨੂੰ ਨਹੀਂ ਆਉਂਦਾ। ਰੀਡਿੰਗ ਕਰੋ ਪੁੱਤ, ਸ਼ਾਬਾਸ਼। ਨਹੀਂ ਬੇਟਾ, ਸਿਰਫ ਤੂੰ ਕਰ, ਖੜੇ ਹੋ ਕੇ ਉੱਚੀ, ਮੈਨੂੰ ਸੁਣਨਾ ਚਾਹੀਦਾ।
ਸਾਰੇ ਸਾਨੂੰ ਕਹਿਣ ਸਿਆਣੇ, ਬੱਤੀਆਂ ਬੱਚੇ ਬੀਬੇ ਆਣੇ।
ਬਸ ਠੀਕ ਹੈ ਬੇਟਾ, ਹੁਣ ਅਗਲਾ, ਅਗਲੀ ਲਾਈਨ, ਅਗਲਾ। ਹਾਂ, ਇੱਕ ਇੱਕ, ਸ਼ਾਬਾਸ਼ ਪੁੱਤ। ਅਗਲਾ ਪੈਰਾ ਤੂੰ ਪੜ੍ਹੇਗਾ ਆਪਣੇ ਵਾਰੀ ਵਾਰੀ, ਹੈ ਨਾ? ਐਦਾਂ ਜ਼ਿਗਜ਼ੈਗ, ਜਲਦੀ ਸ਼ੁਰੂ ਕਰੋ, ਸ਼ਾਬਾਸ਼। ਬੇਟਾ, ਤੁਸੀਂ ਪੜੋ। ਪੁੱਤ, ਕੀ ਹੋ ਗਿਆ? ਪੜ੍ਹਨਾ ਡਰਦਾ, ਡਰ ਕੇ ਨਹੀਂ ਪੜ੍ਹ, ਕੀ ਹੋਇਆ? ਹਾਂ, ਪੜ੍ਹ ਕੇ ਸੁਣਾ ਦੇ। ਹਾਂ ਹਾਂ, ਕੀ ਲਿਖਿਆ? ਕਿਹੜਾ ਅੱਖਰ, ਕਿਹੜਾ ਅੱਖਰ ਦੱਸ। ਚੱਲ ਬਹਿ ਜਾ ਪੁੱਤ, ਬਹਿ ਜਾ। ਨਹੀਂ ਪੜ੍ਹ ਪਾਉਂਦਾ ਤੂੰ? ਤੂੰ ਬੇਟਾ ਪੜ੍ਹ।
ਬਿਸਤਰ ਤੋਂ ਜਲਦੀ ਉੱਠ ਜਾਈਏ, ਦੰਦ ਸੱਤ ਆਪੇ ਨਹਾਈਏ, ਆਪਣੇ ਆਪ ਬਦਲੀਏ ਬਾਣੇ, ਬੁੱਢੀਆਂ ਬੱਚੇ ਬੀਬੇ ਰਾਣੇ।
ਠੀਕ ਹੈ, ਪੜੋ ਬੇਟਾ, ਪੜੋ ਪੁੱਤ, ਸ਼ਾਬਾਸ਼। ਹਾਂ
ਸਾਜੀ ਜਿੰਨੇ ਤੱਕ ਆਂਦਾ ਉਹਨੇ ਤੱਕ ਬੋਲੀ।
ਹਾਂ ਹਾਂ, ਜਿੰਨਾ ਆਂਦਾ ਪੁੱਤ।
ਹਾਂ ਹਾਂ। ਹੱਥ ਧੋ ਹੱਥ ਧੋਣ ਹੱਥ ਧੋਣ ਬਿਨਾਂ।
ਪੁੱਤ, ਕੀ ਨਾਮ ਹੈ ਤੇਰਾ?
ਹਰਜੋਤ।
ਨਵਜੋਤ ਪੁੱਤ, ਕਿਹੜੀ ਕਲਾਸ ਹੈ? ਤੀਜੀ ਚ ਤੂੰ ਵੀ? ਕਿਹੜੇ ਸਕੂਲ ਪੜ੍ਹਦਾ ਸੀ ਸ਼ੁਰੂ ਤੋਂ?
ਪਹਿਲਾਂ ਲੱਖੋਵਾਲ।
ਹਾਂ। ਬਹਿ ਜਾ ਪੁੱਤ। ਪੁੱਤ, ਤੂੰ ਪੜ੍ਹ। ਹਾਂ ਪੁੱਤ, ਪੜ੍ਹ। ਹਾਂ ਪੁੱਤ, ਕੀ ਨਾਮ ਹੈ ਤੇਰਾ? ਪੁੱਤ, ਪੜ੍ਹਨਾ ਨਹੀਂ ਆਂਦਾ? ਪੁੱਤ, ਤੂੰ ਪੜ੍ਹ ਇੱਥੋਂ, ਤੀਜੇ ਪੈਰੇ ਤੋਂ ਪੜੋ। ਹਾਂ, ਉੱਚੀ ਪੁੱਤ, ਸ਼ਾਬਾਸ਼।
ਹੱਥ ਧੋਤਿਆਂ ਬਿਨਾਂ
ਹਾਂ, ਸ਼ਾਬਾਸ਼, ਨਾ ਖਾਈਏ, ਵੈਰੀ ਗੁੱਡ।
ਨਾ ਭੋਜਨ ਤੇ ਵਿਆਹ।
ਗਵਾਈਏ।
ਇਹ।
ਹਾਂ, ਤੁਹਾਡੀ ਸਮਰੱਥ ਦੀ ਅਸੈਸਮੈਂਟ ਕਦੋਂ ਹੋਈ ਸੀ ਜੀ?
ਜਿਹੜੀ ਹੁਣ ਹੋਈ ਹੈ ਸਰ।
ਕੀ ਰਿਜ਼ਲਟ ਉਹਦਾ ਲੈ ਕੇ ਆਓ, ਕਰ ਦਿਖਾਓ, ਮੰਗਵਾਓ ਕਿਸੇ ਤੋਂ। ਹਾਂਜੀ ਦਵਿੰਦਰ, ਇੱਕ ਅਨੁਰਾਗ ਨੂੰ ਪੁੱਛੋ ਕੌਣ ਹੈ ਸਮਰੱਥ ਦਾ ਇੰਚਾਰਜ, ਉਹਨੂੰ ਵੀ ਕਰੋ ਫੋਨ। ਹਾਂ ਪੁੱਤ, ਪੜ੍ਹ ਪੁੱਤ। ਨਹੀਂ ਆਂਦਾ ਪੁੱਤ ਪੜ੍ਹਨਾ? ਸ਼ਾਬਾਸ਼ ਪੁੱਤ, ਪੜੋ ਇੱਥੋਂ ਬੇਟਾ, ਇੱਥੋਂ ਨਹੀਂ, ਇੱਥੋਂ ਆ ਪੜ੍ਹ ਪੁੱਤ। ਹਾਂ।
ਗੁੜੀਆ ਤੂੰ ਬੇਟਾ ਇੱਥੋਂ
ਜੀ ਸਰ ਜੀ।
ਨਹੀਂ ਆਂਦਾ ਪੁੱਤ ਤੈਨੂੰ ਪੜ੍ਹਨਾ? ਗੁੜੀ ਤੇਰਾ ਕੀ ਨਾਮ ਹੈ? ਹੈਂ?
ਚਾਂਦਨੀ।
ਚਾਂਦਨੀ, ਬੱਚਿਆਂ ਨੂੰ ਕਿਉਂ ਨਹੀਂ ਪੜ੍ਹਨਾ ਆਂਦਾ ਪੁੱਤ?
ਜੀ ਸਰ ਜੀ, ਇਹਨਾਂ ਨੇ ਪੜ੍ਹਨਾ, ਪੜ੍ਹਦੇ ਨਹੀਂ ਹੈਗੇ ਜੀ।
ਕਿਉਂ ਨਹੀਂ ਪੜ੍ਹਦੇ?
ਜੀ ਪਤਾ ਨਹੀਂ।
ਸਾਨੂੰ ਕਿਹਨੂੰ ਕਿਹਨੂੰ ਨਹੀਂ ਆਂਦਾ ਪੁੱਤ ਪੜ੍ਹਨਾ? ਨਹੀਂ ਆਂਦਾ ਪੁੱਤ? ਕਿਉਂ ਨਹੀਂ ਆਂਦਾ? ਆ ਕਿਹਨੂੰ ਆ ਕੌਣ ਕੌਣ ਸੋਲਵ ਕਰ ਲੂਗਾ? ਸ਼ਾਬਾਸ਼। ਹੋਰ ਦੋ, ਹੋਰ ਤਿੰਨ। ਧਿਆਨ ਨਾਲ ਦੇਖੋ ਇੱਧਰ, ਆਹ ਵਾਲਾ ਸਵਾਲ। ਹਾਂ ਗੁੜੀਆ, ਕਰ ਲੇਂਗੀ ਪੁੱਤ? ਕਿਉਂ ਕਰ ਲੇਂਗੀ ਪੁੱਤ ਤੂੰ? ਕੌਣ ਹੈ ਦਪਿੰਦਰ ਸਮਰੱਥ ਦਾ ਇੰਚਾਰਜ? ਸਰ ਕਿਉਂ ਨਹੀਂ ਆ ਰਹੇ ਬੱਚਿਆਂ ਨੂੰ? ਆਓ ਦੱਸੋ, ਇੱਧਰ ਆਓ, ਬੈਠੋ ਕੁਰਸੀ ਤੇ ਆਓ, ਬੈਠੋ। ਸਤਾਈ ਬੱਚੇ ਨੇ, ਬੈਠੋ ਬੈਠੋ। ਤੇ ਸਤਾਈ ਚੋਂ ਮੇਰੇ ਹਿਸਾਬ ਨਾਲ ਸਿਰਫ ਸੱਤ ਅੱਠ ਨੂੰ ਪੜ੍ਹਨਾ ਆਉਂਦਾ, ਬਾਕੀ ਕਿਉਂ ਨਹੀਂ ਪੜ੍ਹਦੇ? ਕੀ ਪ੍ਰੋਬਲਮ ਹੈ?
ਸਰ, ਟੀਚਰ ਦੀ ਘਾਟ ਹੈ ਜੀ।
ਸਰ ਤੁਸੀਂ ਤਾਂ ਹੈ ਹੀ ਹੋ, ਜਿਹੜੇ ਬੱਚੇ ਇੱਥੇ ਪੜ੍ਹਾ ਰਹੇ ਆ ਜਿਹੜੇ ਹੈ ਉਹ ਕਿੱਥੇ ਗਏ? ਕੋਈ ਤੀਜੀ ਕਲਾਸ ਤੇ ਆ ਕੇ ਹੁਣ ਤੱਕ ਪੜ੍ਹਦੇ, ਤੀਜੀ ਚ ਪੜ੍ਹਨਾ ਨਹੀਂ ਆਇਆ, ਊੜਾ ਐੜਾ ਨਹੀਂ ਆਪਾਂ ਸਿਖਾ ਸਕੇ ਬੱਚੇ ਵਿਚਾਰੇ। ਕੀ ਕਰਾਂਗੇ ਆਪਾਂ ਇਹਨਾਂ ਦਾ? ਮੈਂ ਹੁਣ ਉੱਥੇ ਇੱਕ ਸਕੂਲ ਚ ਗਿਆ ਸੀ, ਆ ਨਾਲ ਸੀਗੇ ਤੁਹਾਡੇ ਲੋਕਲ ਮੀਡੀਆ ਦੇ ਸਾਥੀ, ਸੀਨੀਅਰ ਸੈਕੰਡਰੀ ਸਕੂਲ ਚ ਗਿਆ। ਉੱਥੇ ਜਿਹੜੇ ਬਸ ਚਾਰ ਨੰਬਰ ਸਕੂਲ ਦੇ ਬੱਚੇ ਆ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਉਹ ਚਾਹੇ ਫਿਰ ਉਹ ਚਾਹੇ ਅੱਠਵੀਂ ਚਲੇ ਜਾਣ, ਉਹ ਦਸਵੀਂ ਚਲੇ ਜਾਣ, ਉਹ ਬਾਰ੍ਹਵੀਂ ਚਲੇ ਜਾਣ, ਉਹ ਤਾਂ ਵਿੱਦਿਆ ਤੋਂ ਦੂਰ ਰਹਿ ਗਏ। ਠੀਕ ਹੈ, ਆਪਣੀ ਪ੍ਰੋਬਲਮ ਹੈ, ਮਹਿਕਮੇ ਦੀ, ਠੀਕ ਹੈ, ਇੱਥੇ ਸਾਈਡ ਤੇ ਪੈ ਗਿਆ ਮਾਛੀਵਾੜਾ, ਇੱਥੇ ਨਹੀਂ, ਪਰ ਫਿਰ ਵੀ ਤਾਂ ਕਿ ਉਹ ਇਕੱਲਾ ਬੰਦਾ ਮੈਨੂੰ ਦੇ ਦਿਓ, ਮੈਂ ਬੱਚੇ ਸਿਖਾਊਂਗਾ ਜੀ ਦੋ ਸੌ। ਤਾਂ ਕਿ ਅਸੀਂ ਇਹਨਾਂ ਦੇ ਕੀ ਫਾਇਦਾ ਜੀ? ਆ ਬੱਚੇ ਆ ਪੜ੍ਹ ਨਹੀਂ ਪਾ ਰਿਹਾ, ਕੀ ਕਰੂਗਾ ਜ਼ਿੰਦਗੀ 'ਚ? ਹੁਣ ਤੁਸੀਂ ਤਾਂ ਪੰਜਵੀਂ ਚ ਇਹਨੂੰ ਪਾਸ ਕਰਕੇ ਭੇਜ ਦੋਗੇ, ਕੀ ਉਹਦਾ ਭਵਿੱਖ ਹੈ ਬੱਚੇ ਦਾ? ਉਹਦੇ ਮਾਤਾ ਪਿਤਾ ਨੇ ਆਸ ਰੱਖੀ ਹੈ ਕਿ ਮੇਰਾ ਕੋਸ਼ਿਸ਼ ਨਾਲ ਨਹੀਂ ਸਰ, ਇਹ ਆਪਾਂ ਸਾਰਾ ਇਦਾਂ ਨਹੀਂ ਕੰਮ ਬਣਨਾ ਜੀ।
ਸਰ, ਅਸੀਂ ਕੋਸ਼ਿਸ਼ ਕਰ ਰਹੇ ਹਾਂ।
This is not the way. ਮੈਨੂੰ ਜਵਾਬ ਚਾਹੀਦਾ, ਬੱਚੇ ਕਿਉਂ ਨਹੀਂ ਪੜ੍ਹਦੇ? ਕੁਛ ਮੇਰਾ ਦਿਲ ਰੋ ਰਿਹਾ, ਮੈਂ ਜਾਨੀ ਇਸ ਵਾਰ ਰੋ, ਕੀ ਕਰਨਗੇ ਬੱਚੇ ਸਰ? ਆਪਾਂ ਕੀ ਵਫਾ ਨਾ ਕਰ ਰਹੇ ਹਾਂ ਆਪਾਂ ਆਪਣੇ ਕਿੱਤੇ ਨਾਲ ਜਾਂ ਉਹਦੇ ਨਾਲ? ਤੁਸੀਂ ਤਿੰਨ ਟੀਚਰਸ ਤਾਂ ਹੋ ਨਾ, ਉਹ ਜਿਹੜੀਆਂ ਮੈਡਮਾਂ ਬੈਠੀਆਂ ਸੀ, ਬੁਲਾ- ਬੈਠ ਬੁਲਾਇਓ ਉਹਨਾਂ ਨੂੰ ਜਰਾ, ਜਿਹੜੀ ਕਹਿੰਦੇ ਸੀ ਪਲੱਸ ਵਨ ਚ, ਬੁਲਾਓ ਉਹਨਾਂ ਨੂੰ।
ਸਰ ਫਸਟ ਦੀ
ਫਸਟ ਵਿੱਚ ਕੀ ਸਿ ਹਾਂ ਹਾਂ ਫਸਟ ਵਿੱਚ ਕੀ ਸਿਖਾਉਂਦੇ ਆ ਦੱਸੋ?
ਉਹਨਾਂ ਨੂੰ ਅਲਫਾਬੈਟਸ ਨੇ ਤੇ ਪੰਜਾਬੀ ਦੇ ਵਿੱਚ ਊੜੀ ਆੜੀ ਤੋਂ ਸਟਾਰਟ ਕਰਕੇ ਹੁਣ ਮਾਤਰਾ ਨੇ।
ਹਾਂ ਹਾਂ ਹਾਂ, ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ। ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਛੋਟ ਮੇਰੀ ਕਲਾਸ ਨਹੀਂ ਹੈ। ਇਹ ਕਹਿੰਦੇ ਟੀਚਰ ਤੁਸੀਂ, ਤੁਹਾਨੂੰ ਦੋਨਾਂ ਨੂੰ ਮੈਂ ਵਿਹਲੇ ਬੈਠੇ ਫੜਿਆ ਉੱਥੇ। ਤੁਹਾਡੀ ਕਲਾਸ ਸਤਾਈ ਬੱਚੇ, ਅਠਾਰਾਂ ਬੱਚਿਆਂ ਨੂੰ ਪੜ੍ਹਨਾ ਨਹੀਂ ਆਂਦਾ। Who is responsible?
ਮੈਂ ਐਜ਼ ਐਜੂਕੇਸ਼ਨ ਮਿਨਿਸਟਰ, ਯਾਨੀ ਅਸੀਂ ਸਾਰਾ ਕੁਝ ਦਾਇਆ ਹੋਇਆ, ਸਾਰਾ ਦਿਨ।
ਸਰ, ਅਸੀਂ ਟਾਈਮ ਟੂ ਟਾਈਮ ਵਿੱਚੋਂ ਟੀਚਰ ਟਾਈਮ ਕੱਢ ਕੇ ਇਸ ਕਲਾਸ ਨੂੰ ਵੀ ਕਰਵਾ ਰਹੇ ਹੈ।
ਮੈਮ ਅੱਠ ਤੁਸੀਂ ਪ- ਬੱਚੇ ਇਹ ਬਾਹਰੋਂ ਆਏ ਨੇ? ਪਹਿਲਾਂ ਮੈਨੂੰ ਅਠਾਰਾਂ ਦਾ ਮੈਨੂੰ ਚਾਹੀਦਾ ਡਿਟੇਲ ਕਿ ਅਠਾਰਾਂ ਚੋਂ ਕਿੰਨੇ ਬੱਚੇ ਇਸੇ ਸਕੂਲ 'ਚ ਪੜ੍ਹ ਰਹੇ ਨੇ। ਪੁੱਤ ਆਈ ਜਰਾ, ਹਟਿਓ ਜਰਾ ਇੱਕ ਸੈਕਿੰਡ ਭਾਈ ਸਾਹਿਬ। ਮੈਂ ਪੁੱਤ ਆ ਜਾ, ਕਿੰਨੇ ਚਿਰ ਤੋਂ ਪੜ੍ਹ ਰਿਹਾ ਤੂੰ? ਬੇਟਾ, ਤੂੰ ਕਿੰਨੇ ਚਿਰ ਤੋਂ ਪੜ੍ਹਦੀ ਹੈ ਇਸ ਸਕੂਲ 'ਚ? ਕਿੰਨੇ ਚਿਰ ਤੋਂ ਪੜ੍ਹ ਰਹੀ ਹੈ? ਤਿੰਨ ਸਾਲ ਤੋਂ ਤੁਹਾਡੇ ਸਕੂਲ 'ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ ਮੈਮ? ਕੋਈ ਜਵਾਬ ਚਾਹੀਦਾ। ਮੈਂ ਬੱਚੇ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ, ਮੈਨੂੰ ਇੱਕ ਮਜ਼ਾ ਮੇਰੇ ਇਹ ਕੀ ਕੀ ਫਾਇਦਾ ਜੇ ਅੱਜ ਨਾਂ ਦੇ ਪਤਾ ਨਹੀਂ। ਸੋ ਰੋਜ਼ ਅਫਸਰ ਵੀ ਰਿਪੋਰਟਾਂ ਬਣਾ ਕੇ ਭੇਜੀ ਜਾਂਦੇ ਜੀ, ਠੀਕ ਹੈ ਜੀ, ਸਾਰਾ ਕੁਝ ਵਧੀਆ। ਕੌਣ ਇਹਨਾਂ ਦੇ ਇਹਦੇ ਭਵਿੱਖ ਦਾ ਕੌਣ ਜ਼ਿੰਮੇਦਾਰ ਹੈ? ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਊਂਗਾ ਮੈਂ ਵੀ?
ਤੇ ਸਰ ਵੀ ਇੱਕ ਜੋ ਟੀਚਰ ਸੀ ਦੋ।
ਸਰ, ਤੁਸੀਂ ਮੈਨੂੰ ਕਿਹਾ ਕਿ ਤੁਹਾਡੇ ਕੋਲ ਟੀ- ਤੁਹਾਡੇ ਕੋਲ ਆਹ ਤਿੰਨ ਟੀਚਰ ਬੈਠੇ ਨੇ, ਤਿੰਨ ਸਾਲ ਤੋਂ ਬੱਚੀ ਪੜ੍ਹ ਰਹੀ ਹੈ। ਦੱਸੋ, she is unable to read and write. ਅੱਜ ਸਿੰਪਲ ਉਹਨੂੰ ਉਹ ਨਹੀਂ ਆਂਦਾ, ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨਿਆ, ਕੋਈ ਇੱਕ ਬੱਚਾ ਹੈ, ਕੋਈ ਮਾਈਗ੍ਰੈਂਟ ਹੈ, ਕੋਈ ਬਾਹਰੋਂ ਆ ਗਿਆ। ਤਿੰਨ ਸਾਲ ਤੋਂ ਉਹ ਇੱਥੇ ਹੈ, ਤੁਸੀਂ ਕੀ ਸਿਖਾਇਆ ਉਹਨੂੰ ਤਿੰਨ ਸਾਲ ਤੋਂ? ਬੱਚਾ ਤੈਨੂੰ ਕੀ, ਇੱਧਰ ਆ ਪੁੱਤ, ਆ ਜਾ, ਘਬਰਾ ਨਾ ਮੇਰੀ ਬੱਚੀ, ਇੱਧਰ ਆ। ਕੀ ਨਾਮ ਹੈ ਤੇਰਾ? ਰੋਸ਼ਨੀ। ਪੁੱਤ ਇੱਧਰ ਆ। ਕੀ ਆਂਦਾ ਬੇਟਾ ਤੈਨੂੰ? ਹਾਂ, ਆਂਦਾ ਸਾਰਾ? ਹਾਂ, ਸਾਰੀ ਆਂਦੀ ਹੈ ਪੁੱਤ। ਫਿਰ ਤੂੰ ਪੜ੍ਹ ਕਿਉਂ ਨਹੀਂ ਪਾਉਂਦੀ? ਇਹ ਕਿਉਂ ਨਹੀਂ ਪੜ੍ਹ ਪਾਉਂਦੀ? ਆ ਜਾ ਮੇਰੇ ਬੱਚਾ, ਕਿਉਂ ਨਹੀਂ ਪੜ੍ਹ ਪਾਉਂਦੇ? ਕਿਉਂ ਨਹੀਂ ਆਂਦਾ ਪੁੱਤ?
ਸੋਲ੍ਹਵਾਂ।
ਪੜੋ ਤਾਂ ਆਉਂਦਾ।
ਜੀ ਸਰ ਜੀ, ਸੋਲ੍ਹਵਾਂ ਕੱਢ ਕੇ ਦੇਖੋ ਇਹਨੂੰ।
ਉਹ ਕਿਉਂ ਆਂਦਾ? ਉਹ ਕਿਵੇਂ ਆਂਦਾ?
ਜੇ ਇਹਨੇ ਯਾਦ।
ਉਹ ਤਾਂ ਯਾਦ ਹੈ ਨਾ, ਫਿਰ ਉਹਦਾ ਕੀ? ਉਹ ਤਾਂ ਕਹਿੰਦੀ ਸੋਲ੍ਹਵਾਂ ਉਹ ਯਾਦ ਕਰਾ ਦਿੱਤਾ, ਉਹ ਆਪਾਂ ਨੂੰ ਬੱਚੇ ਨੂੰ ਪੜ੍ਹਾ ਦਿੱਤਾ। ਇਹ ਤਾਂ ਆਂਦਾ ਅਠਾਰਾਂ ਚੋਂ ਸੱਤ ਬੱਚੇ ਇਹਨੂੰ ਆਂਦਾ ਜੀ, ਬੱਚੇ ਸੱਤ ਬੱਚੇ, ਉਹ ਤਾਂ ਆਪ ਬੱਚੀ ਉਹ ਹੈ। ਕਿੱਥੇ ਹੈ ਤੁਹਾਡੀ ਸਮਰੱਥ ਸਮਰੱਥ ਦੀ ਉਹ? ਇਹ ਤੁਸੀਂ ਤਿੰਨ ਨੰਬਰ ਕਿਸ ਤਰੀਕੇ ਨਾਲ ਲਾਏ ਆਊਟ ਆਫ ਪੰਜ?
ਨਹੀਂ।
ਹਾਂ ਹਾਂ।
ਨਹੀਂ ਸਰ, ਇਹਦੇ ਵਿੱਚ ਪੈਟਰਨ ਹੁੰਦੇ ਨੇ, ਇੱਕ, ਦੋ, ਤਿੰਨ, ਇੱਕ ਕਰ ਸਕਦਾ, ਨਹੀਂ ਕਰ ਸਕਦਾ ਤੇ ਜਾਂ ਚੰਗੀ ਤਰ੍ਹਾਂ ਕਰਦਾ ਸਰ।
ਹਾਂ ਹਾਂ, ਤਾਂ ਤੁਸੀਂ ਆਪਾਂ ਤਾਂ ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਜੀ।
ਉਹਦੇ ਅਕੋਰਡਿੰਗ ਹੈ।
ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਸਾਰਿਆਂ ਦੇ, ਸਾਰੇ ਤਿੰਨ ਤਿੰਨ ਲਾ ਕੇ ਭੇਜੇ ਆ ਕਿ ਹਾਂ ਬਸ ਬਹੁਤ ਵਧੀਆ। ਇੱਕ ਬੱਚਾ ਸਿੰਗਲ, ਇੱਕ ਬੱਚੇ ਦਾ ਇੱਕ ਹੈ, ਬਾਕੀ ਸਾਰੇ ਤਿੰਨ ਤਿੰਨ ਹੈ।
ਐਕਟਿਵ।
ਸਰ ਦੇਖੋ ਜੇ ਆਪਾਂ ਹਜੇ ਵੀ ਆਪਣੀ ਗਲਤੀ ਨਹੀਂ ਮੰਨਾਂਗੇ, ਗਲਤੀ ਕਿੱਥੇ? ਗਤੀਵਿਧੀ ਤੁਸੀਂ ਲਿਖਿਆ ਅੰਕ ਜਾਂ ਸਿੱਖਿਆ ਦੀ ਪਛਾਣ, ਜੋੜ ਘਟਾਓ ਜਮਾ, ਕਹਾਣੀ ਦਾ ਸੁਣ ਸਮਝਣਾ, ਪੜ੍ਹਨਾ ਲਿਖਣਾ, ਪੜ੍ਹ ਤਾਂ ਪਾ ਨਹੀਂ ਰਹੇ ਬੱਚੇ। ਤੁਸੀਂ ਤਿੰਨ ਨੰਬਰ ਲਾਏ ਉਹਦੇ ਕਿ ਹਾਂ ਵੀ ਪੜ੍ਹ ਪਾ ਰਿਹਾ, ਇਹੀ ਰਿਪੋਰਟ ਉੱਤੇ ਆ ਜਾਊਗੀ ਇਹਦੇ ਤੇ, ਚਲੋ ਬਹੁਤ ਵਧੀਆ ਜੀ। ਨਹੀਂ ਆਪਾਂ ਸਰ ਨੌਕਰੀ ਕਿੰਨੀ ਤਨਖਾਹ ਤੁਹਾਡੀ? ਮੇਰੇ ਤੋਂ ਬਾਅਦ ਤਨਖਾਹ ਹੋਣੀ ਹੈ। ਕਿੰਨੀ ਸੈਲਰੀ ਹੈ ਤੁਹਾਡੀ?
ਦੋ ਸੌ ਦਿਨ ਆਣਾ ਆਪਾਂ, ਦੋ ਵਜੇ ਛੁੱਟੀ ਹੋ ਜਾਣੀ, ਫਿਰ ਵੀ ਆਪਾਂ ਜੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ, ਕੀ ਫਾਇਦਾ ਜੀ? ਕਿਉਂ ਪਾਪ ਕਮਾਉਂਦੇ ਹਾਂ ਆਪਾਂ? ਅਸੀਂ ਸਾਰਿਆਂ ਨੂੰ ਤੁਹਾਨੂੰ ਸ਼ੋ ਕਾਜ਼ ਨੋਟਿਸ ਇਸ਼ੂ ਕਰ ਰਹੇ ਹਾਂ। This is not the way done. B P O ਨੂੰ ਵੀ ਕਰੋ ਸਸਪੈਂਡ। ਹਾਂ, ਨਹੀਂ ਨਹੀਂ, ਸੌਰੀ ਦਾ ਕੋਈ ਮਤਲਬ ਨਹੀਂ। ਮੈਂ ਬਾਕੀ ਸਭ ਮਾਫ ਕਰ ਦਿੰਦਾ ਜੀ। ਮੈਮ, ਤੁਸੀਂ, ਮੈਂ ਤੁਹਾਨੂੰ ਵਿਹਲੇ ਫੜਿਆ। ਤੁਸੀਂ ਮੇਰੀ ਤਿੰਨ ਸਾਲ ਤੋਂ ਬੱਚੇ ਪੜ੍ਹ, ਤੁਸੀਂ ਕਹਿ ਰਹੇ ਟੀਚਰ ਨਹੀਂ ਹੋ। ਬੱਚੇ ਅੱਠ ਸਤਾਈ ਚੋਂ ਅਠਾਰਾਂ, ਸਤਾਈ ਚੋਂ ਅਠਾਰਾਂ ਬੱਚੇ। ਇਸ ਤੋਂ ਬਾਅਦ ਮੈਂ ਇੱਥੇ ਸਪੈਸ਼ਲੀ ਆਇਆ ਕਿਉਂਕਿ ਜਿਹੜਾ ਸੀਨੀਅਰ ਸੈਕੰਡਰੀ ਸਕੂਲ, ਉਹ ਮੇਰਾ ਜਿਹੜਾ ਬੱਚਾ ਛੇਵੀਂ ਚ, ਉਹ ਵੀ ਪਤਾ ਨਹੀਂ। ਸਿਰਫ ਤੁਹਾਡੇ ਸਕੂਲ ਦੇ ਬੱਚੇ ਉੱਥੇ ਇਦਾਂ ਆ ਰਹੇ ਆ।
ਸਾਡੇ ਤਾਂ ਏਸੀ ਲੱਗੇ ਹੋਏ ਨੇ ਕਲਾਸ, ਬੰਦੇ ਵਧੀਆ ਕਲਾਸਰੂਮ ਤੁਹਾਨੂੰ ਬਣਾ ਕੇ ਫੁੱਲ ਫੈਸਿਲਿਟੀ ਦਿੱਤੀਆਂ ਹੋਈਆਂ ਨੇ, ਤੁਸੀਂ ਪੜ੍ਹਾ ਨਹੀਂ ਸਕਦੇ, ਕਿਆ ਫਾਇਦਾ?